ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਇਹ ਸਾਹਮਣੇ ਸਕਰੀਨ ਤੇ ਜਿਹੜੀ ਤੁਸੀਂ ਮੋਟਰ ਚੱਲਦੀ ਵੇਖਦੇ ਪਏ ਹੋ, ਇਹ 7.5 ਹਾਰਸ ਪਾਵਰ ਦੀ ਹੈ ਤੇ 160 ਫੁੱਟ ਡਿਲੀਵਰੀ ਪਾਈਪ ਦੇ ਨਾਲ ਚੱਲਦੀ ਪਈ ਹੈ। 7.5 ਹਾਰਸ ਪਾਵਰ ਦਾ ਨੈਸਾ ਦਾ ਸਿਸਟਮ ਇੰਸਟਾਲ ਕੀਤਾ ਹੈ UTL ਦੇ ਪੈਨਲਾਂ ਦੇ ਨਾਲ, ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ। ਬਠਿੰਡਾ ਚੰਡੀਗੜ੍ਹ ਹਾਈਵੇ ਤੋਂ ਅੱਧਾ ਕੁ ਕਿਲੋਮੀਟਰ ਸਾਈਡ ਤੇ ਇਹ ਸਿਸਟਮ ਲੱਗਿਆ ਹੈ। ਜਿਹੜੀ ਇਹ ਲੋਕੇਸ਼ਨ ਹੈ ਜਿੱਥੇ ਇਹ ਸਿਸਟਮ ਇੰਸਟਾਲ ਕੀਤਾ ਹੈ, ਆ ਨਾਲ ਲਾਗੇ ਦਾਨਗਰ ਰੋਡ ਜਾਂਦਾ ਹੈ, ਉਹਦੇ ਨਾਲ ਹੀ ਬਾਈ ਹੁਣਾਂ ਦਾ ਘਰ ਹੈ। ਫਿਕਸ ਸਟਰਕਚਰ ਲਾਇਆ ਇੱਥੇ ਤੇ 7.5 ਹਾਰਸ ਪਾਵਰ ਦੀ ਮੋਟਰ 160 ਫੁੱਟ ਤੋਂ 2.5 ਇੰਚੀ ਫੁੱਲ ਪ੍ਰੈਸ਼ਰ ਨਾਲ ਪਾਣੀ ਕੱਢਦੀ ਪਈ ਹੈ। UTL solar ਦੇ ਪੈਨਲ ਲਾਏ ਨੇ, ਨੈਸਾ ਦੀ ਮੋਟਰ ਏ, INVT ਦੀ ਡਰਾਈਵ ਏ ਤੇ ਅਪੋਲੋ ਦਾ ਸਟਰਕਚਰ ਏ। ਸਾਰਾ ਹੀ ਜਿਹੜਾ ਸੋਲਰ ਸਿਸਟਮ ਹੈ ਉਹ ਪੂਰੀ ਵਧੀਆ ਕੁਆਲਿਟੀ ਦਾ ਹੈ। ਬਹੁਤ ਸਾਰੇ ਕਿਸਾਨ ਵੀਰਾਂ ਦਾ ਫੋਨ ਆਉਂਦਾ ਹੁੰਦਾ ਕਿ ਤੁਹਾਡੇ ਸੋਲਰ ਸਿਸਟਮ ਜਿਹੜੇ ਲੱਗਦੇ ਨੇ, ਤੁਹਾਡੇ ਜਿਹੜੇ solar water pump ਤੁਸੀਂ ਲਾਉਂਦੇ, ਉਹਨਾਂ ਦਾ ਪਾਣੀ ਬਹੁਤ ਵਧੀਆ ਹੁੰਦਾ। ਤੇ ਕਿਸਾਨ ਵੀਰੋ, ਅਸੀਂ ਵਧੀਆ ਕੁਆਲਿਟੀ ਵਰਤੀ ਦੀ ਹੈ, ਨੰਬਰ ਆਫ ਪੈਨਲ ਪੂਰੇ ਲਾਈਦੇ ਨੇ, ਕੋਈ ਵੀ ਕਸਰ ਨਹੀਂ ਰਹਿਣ ਦਿੰਦੇ ਅਸੀਂ ਸਿਸਟਮ ਦੇ ਵਿੱਚ। ਸਭ ਕੁਝ ਜਦੋਂ ਮੋਟਰ ਨੂੰ ਪੂਰਾ ਮਿਲਦਾ, ਵੋਲਟੇਜ ਪੂਰੀ ਮਿਲਦੀ ਹੈ, ਐਂਪੀਅਰ ਪੂਰੇ ਮਿਲਦੇ ਨੇ, ਇੱਕ ਵਧੀਆ ਚੰਗੀ ਡਰਾਈਵ ਤੋਂ ਕਨਵਰਟ ਹੋ ਕੇ ਇਲੈਕਟ੍ਰੀਸਿਟੀ ਮਿਲਦੀ ਹੈ ਤੇ ਮੋਟਰ ਆਪਣੇ ਆਪ ਹੀ ਵਧੀਆ ਪਾਣੀ ਕੱਢਦੀ ਹੈ। ਇੱਥੇ 130 40 ਫੁੱਟ ਦੇ ਲਾਗੇ ਤਾਗੇ ਪਾਣੀ ਹੈ, 160 ਫੁੱਟ ਤੇ ਮੋਟਰ ਪਾਈ ਹੈ। ਪ੍ਰੈਸ਼ਰ ਤੁਹਾਡੇ ਸਾਹਮਣੇ ਵੀ ਪਾਣੀ ਦਾ। ਇਸ ਟਾਈਮ 1:30 ਵਜੇ ਦਾ ਟਾਈਮ ਹੈ। ਤੁਹਾਨੂੰ ਸਟਰਕਚਰ ਵੀ ਵਿਖਾਉਂਦੇ ਹਾਂ। ਫਿਕਸ ਸਟਰਕਚਰ ਇੰਸਟਾਲ ਕੀਤਾ ਹੈ ਕਿਸਾਨ ਵੀਰ ਨੇ, ਆਪਣੇ ਘਰ ਦੀ ਛੱਤ ਤੇ ਲਵਾਇਆ ਹੈ। ਤੁਸੀਂ ਵੀ ਇੱਕ ਵਧੀਆ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, solar water pump ਲਵਾਉਣਾ ਚਾਹੁੰਦੇ ਹੋ, ਮੋਨੋ ਬਲਾਕ ਜਾਂ ਸਮਰਸੀਬਲ ਮੋਟਰ ਲਵਾਉਣਾ ਚਾਹੁੰਦੇ ਹੋ ਤੇ 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੀਆਂ ਸੋਲਰ ਸਮਰਸੀਬਲ ਤੇ ਸੋਲਰ ਮੋਨੋ ਬਲਾਕ ਮੋਟਰਾਂ ਸਾਡੇ ਕੋਲ ਉਪਲਬਧ ਨੇ। ਵਧੀਆ A class solar system ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਬਰਨਾਲੇ ਏਰੀਏ 'ਚ ਪਾਣੀ ਕਾਫੀ ਡੂੰਘੇ ਨੇ। ਬਰਨਾਲਾ, ਸੰਗਰੂਰ, ਪਾਤੜਾਂ, ਇਸ ਏਰੀਏ 'ਚ ਪਾਣੀ 160 ਫੁੱਟ ਤੋਂ ਲੈ ਕੇ 200 ਫੁੱਟ ਦੇ ਲਾਗੇ ਤਾਗੇ ਨੇ। ਹਰੇਕ ਤਰ੍ਹਾਂ ਦੇ ਡੂੰਘੇ ਵਾਟਰ ਲੈਵਲ ਤੇ ਵੀ ਤੁਸੀਂ ਸੋਲਰ ਪੰਪ ਲਵਾ ਸਕਦੇ ਹੋ, ਤੁਹਾਨੂੰ ਇੱਕ ਵਧੀਆ ਕੁਆਲਿਟੀ ਪ੍ਰੋਵਾਈਡ ਕਰਵਾਵਾਂਗੇ। 45 46 ਦੇ ਲਾਗੇ ਤਾਗੇ ਇਸ ਟਾਈਮ ਫ੍ਰੀਕੁਐਂਸੀ ਚੱਲਦੀ ਪਈ ਹੈ, 45 46 ਫ੍ਰੀਕੁਐਂਸੀ ਤੇ ਮੋਟਰ ਚੱਲਦੀ ਪਈ ਹੈ। ਤੇ ਜਿਹੜੇ DC voltage ਪੈਨਲਾਂ ਤੋਂ ਆਉਂਦੇ ਪਏ ਨੇ, ਉਹ ਲਗਭਗ 458 ਦੇ ਲਾਗੇ ਤਾਗੇ DC voltage ਪੈਨਲਾਂ ਤੋਂ ਆਉਂਦੇ ਪਏ ਨੇ। 458, 460, 62 ਇੱਥੇ ਜੇ ਜਿਹੜੇ DC volt ਨੇ ਉਹ ਪੈਨਲ ਜਨਰੇਟ ਕਰਦੇ ਪਏ ਨੇ। ਤੇ 330 ਵੋਲਟ ਕੰਜ਼ਿਊਮ ਕਰਕੇ ਮੋਟਰ 13.6 ਐਂਪੀਅਰ ਲੈ ਕੇ 2700, 2750, 7.75 ਦੇ ਲਾਗੇ ਤਾਗੇ RPM ਤੇ ਚੱਲਦੀ ਪਈ ਹੈ। 2800 RPM ਹੁੰਦੇ ਨੇ ਮੋਟਰ ਦੇ, 2767, 2768 RPM ਦੇ ਲਾਗੇ ਤਾਗੇ ਇਸ ਟਾਈਮ ਇਹਦੀ ਪਰਫਾਰਮੈਂਸ ਹੈ। ਜ਼ਿਆਦਾ ਗਰਮੀ ਨਾਲ ਦਿੱਕਤ ਆਉਂਦੀ ਹੈ, ਜਦੋਂ ਵੀ ਜ਼ਿਆਦਾ ਹੀਟ ਹੁੰਦੀ ਹੈ, ਇਸ ਟਾਈਮ ਟੈਂਪਰੇਚਰ ਬਹੁਤ ਹੈ। ਜਿਹੜਾ ਪੈਨਲ ਹੁੰਦਾ ਹੈ ਇਹ 22 ਤੋਂ ਲੈ ਕੇ 28 ਡਿਗਰੀ ਦੇ ਵਿੱਚ ਜ਼ਿਆਦਾ ਵਧੀਆ ਪਰਫਾਰਮੈਂਸ ਦਿੰਦਾ, ਪਰ ਜਦੋਂ ਟੈਂਪਰੇਚਰ ਵੱਧਦਾ ਉਦੋਂ ਜਿਹੜੀ ਇਹਦੀ ਐਫੀਸ਼ੀਐਂਸੀ ਹੈ ਉਹਦੇ ਵਿੱਚ ਫਰਕ ਪੈਂਦਾ। ਹੀਟ ਦੇ ਨਾਲ ਇਹਦੇ ਜਿਹੜੇ ਵੋਲਟੇਜ ਨੇ, DC voltage ਤੇ ਐਂਪੀਅਰ ਡ੍ਰੌਪ ਹੁੰਦੇ ਨੇ ਥੋੜ੍ਹੇ ਬਹੁਤ। ਸੋ ਗਰਮੀ ਜ਼ਿਆਦਾ ਹੋਣ ਕਰਕੇ ਹਜੇ ਫਰਕ ਹੈ, ਜਦੋਂ ਥੋੜ੍ਹਾ ਮੌਸਮ ਮੇਨਟੇਨ ਹੋਏਗਾ ਉਦੋਂ ਇਹਦੀ ਪਰਫਾਰਮੈਂਸ ਹੋਰ ਵੀ ਵਧੀਆ ਆਏਗੀ।
26 ਪੈਨਲ ਵਰਤੇ ਗਏ ਨੇ 340 ਵਾਟ ਮੋਨੋ ਦੇ। ਮੋਨੋ ਪੈਨਲ ਇੱਥੇ ਯੂਜ਼ ਕੀਤੇ ਨੇ ਆਪਾਂ UTL solar ਦੇ ਤੇ ਅਪੋਲੋ ਦਾ ਸਟਰਕਚਰ ਯੂਜ਼ ਕੀਤਾ ਹੈ। ਹਜੇ ਫਿਟਿੰਗ ਚੱਲਦੀ ਪਈ ਹੈ, ਤਾਰਾਂ ਲਮਕਦੀਆਂ ਨੇ। ਪ੍ਰੋਪਰ ਫਿਟਿੰਗ ਕਰਕੇ ਅਸੀਂ ਇਹ ਤਾਰਾਂ ਨੂੰ ਇਹਦੇ ਨਾਲ ਟਾਈਆਂ ਵਗੈਰਾ ਲਾ ਕੇ ਬਿਲਕੁਲ ਫਿਕਸ ਕਰ ਦਿੰਨੇ ਆ, ਜਿਹਦੇ ਨਾਲ ਇਹ ਸੇਫ ਵੀ ਰਹਿੰਦੀਆਂ ਨੇ ਤੇ ਸਿਸਟਮ ਲੱਗਿਆ ਸੋਹਣਾ ਵੀ ਲੱਗਦਾ ਹੈ। ਸੋ ਇਹ ਸਿਸਟਮ ਲਾਇਆ 160 ਫੁੱਟ, ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ। ਤੁਸੀਂ ਵੀ ਕੋਈ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਦੀ ਕਿਸਾਨ ਵੀਰ ਨਾਲ ਹੋਈ ਗੱਲਬਾਤ ਸੁਣਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ।
ਸਾਹਮਣੇ ਫਰੇਮ ਦੇ ਵਿੱਚ ਤੁਹਾਨੂੰ ਸਾਡੀ ਟੀਮ ਦੇ ਮੈਂਬਰ ਤੇ ਜਿਨ੍ਹਾਂ ਦੇ ਆਪਾਂ ਸਿਸਟਮ ਲਾਇਆ ਮਨੀ ਇਹ ਨਜ਼ਰ ਆ ਰਹੇ, ਤੇ ਨਾਲ ਸਾਡੇ ਦੋ ਬੰਦੇ ਜਿਨ੍ਹਾਂ ਸਾਡੀ ਹੈਲਪ ਕੀਤੀ ਹੈ ਸਿਸਟਮ ਲਾਉਣ ਦੇ ਵਿੱਚ। ਪਹਿਲਾਂ ਮੈਂ ਗੱਲ ਕਰਾਂ ਸਾਡਾ ਸਰਪੰਚ ਕਮਲਜੀਤ ਸੋਨੀ, ਤੇ ਤੁਹਾਡਾ ਨਾਂ ਜੀ? ਮਨੀ, ਤੇ ਤੁਹਾਡਾ ਨਾਂ ਜੀ? ਹਰਪ੍ਰੀਤ ਜੀ। ਇਹ ਸਾਡੇ ਦੋ ਬੰਦੇ ਸਾਡੇ ਇੱਥੋਂ ਹੀ ਧਨੌਲੇ ਸੇ ਲਏ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਕੰਮ ਕਰਾਉਣ 'ਚ। ਇਹ ਦੋ ਬੰਦੇ ਮੇਰੇ ਟੀਮ ਦੇ ਮੈਂਬਰ ਨੇ ਜਿਹਨੇ ਅਸੀਂ ਵਰਕ ਕਰਦੇ ਹਾਂ, ਤੇ ਨਾਲ ਹੈ ਸਾਡੇ ਮੁੰਡਾ ਮਨੀ ਜਿਹੜਾ ਕਿ ਮਾਲਕ ਹੈ। ਸਤਿ ਸ਼੍ਰੀ ਅਕਾਲ ਜੀ ਮਨੀ,
ਹਾਂਜੀ,
ਕਿਵੇਂ ਲੱਗਿਆ ਭਰਾ?
ਬਹੁਤ ਤਸੱਲੀ ਹੋਈ ਹੈ ਜੀ ਕੰਮ ਤੋਂ, ਉਮੀਦ ਨਾਲੋਂ ਜ਼ਿਆਦਾ ਪਾਣੀ ਹੈ ਜੀ, ਅਸੀਂ ਇੰਨਾ ਸੋਚਿਆ ਵੀ ਨਹੀਂ ਸੀ ਅਤੇ ਬਹੁਤ ਵਧੀਆ ਰਿਜ਼ਲਟ ਆਇਆ ਜੀ।
ਠੀਕ ਹੈ। ਅੱਛਾ ਅੱਛਾ, ਤੁਹਾਨੂੰ ਲੱਗਦਾ ਸੀ ਕਿ ਵੀ ਢਿੱਲਾ ਜਿਹਾ ਇੱਕ ਪ੍ਰੈਸ਼ਰ ਮਿਲੂਗਾ ਪਾਣੀ, ਹੈ ਨਾ?
ਅਸੀਂ ਜਿਵੇਂ ਆਮ ਦੇਖਦੇ ਹਾਂ ਜੀ ਮੋਟਰਾਂ YouTube ਵਗੈਰਾ 'ਤੇ ਚੱਲਦੀਆਂ, ਉਹਨਾਂ ਦਾ ਸਾਨੂੰ ਐਂ ਹੁੰਦਾ ਵੀ ਧਾਰ ਨਹੀਂ ਵੱਜਦੀ, ਪਾਣੀ ਆਉਂਦਾ ਜ਼ਰੂਰ ਹੈ, ਪਰ ਹਾਂਜੀ ਹਾਂ, ਪੋਲਾ ਜਿਹਾ ਕਹਿ ਸਕਦੇ ਹਾਂ ਜੀ ਆਪਾਂ ਵੀ।
ਹੂੰ ਹੂੰ ਠੀਕ ਹੈ, ਪੋਲਾ ਜਿਹਾ ਪਾਣੀ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਨਾ। ਹਾਂ ਹਾਂ ਹਾਂ
ਪਰ ਅੱਜ ਚੱਲਦੀ ਮੋਟਰ ਦੇਖ ਕੇ ਤਾਂ ਬਹੁਤ ਰੂਹ ਖੁਸ਼ ਹੋਈ ਆ, ਕਿਉਂਕਿ ਜਦੋਂ ਬਹੁਤ ਟਾਈਮ ਬਾਅਦ ਮੋਟਰ ਲੱਗੇ ਆਪਦੇ ਆਪ ਤਾਂ ਮਨ ਨੂੰ ਤਸੱਲੀ ਹੁੰਦੀ ਹੈ।
ਹਾਂ ਹਾਂ ਹੂੰ
ਬਾਕੀ ਕੰਮ ਨੂੰ ਦੇਖ ਕੇ ਉਦੋਂ ਵੀ ਜ਼ਿਆਦਾ ਤਸੱਲੀ ਹੋਈ ਹੈ, ਬਹੁਤ ਸੋਹਣਾ ਕੰਮ ਹੋਇਆ ਜੀ।
ਹੂੰ ਕੋਈ ਇੱਕ ਕਮੀ ਜਿਹੜੀ ਤੁਹਾਨੂੰ ਲੱਗੀ ਹੋਵੇ ਸਾਡੇ 'ਚ ਵੀ ਆਹ ਹੋਣਾ ਨਹੀਂ ਚਾਹੀਦਾ ਸੀ, ਆਹ ਇਹ ਕਰਤਾ ਇਹਨਾਂ ਨੇ, ਕੋਈ ਹੈਗੀ ਇੱਦਾਂ ਦੀ ਗੱਲ? ਉਹ ਸੁਧਾਰ ਕਰੀਏ ਅੱਗੇ ਨੂੰ।
ਨਹੀਂ ਜੀ, ਇਹੋ ਜਿਹੀ ਕੋਈ ਕਮੀ ਤਾਂ ਲੱਗੀ ਨਹੀਂ ਸਾਨੂੰ, ਕਿਉਂਕਿ ਬਸ ਥੋੜ੍ਹਾ ਜਿਹਾ ਐਂ ਵੀ ਤੁਸੀਂ ਸਵੇਰੇ ਜਲਦੀ ਆ ਜਾਇਆ ਕਰੋ ਤਾਂ ਉਦੋਂ ਵੀ ਵਧੀਆ ਕੰਮ ਟਾਈਮ ਨਾਲ ਹੋਵੇ ਜੀ।
ਠੀਕ ਹੈ, ਬਿਲਕੁਲ ਸਹੀ ਹੈ।
ਹਾਂ ਹਾਂਜੀ ਹਾਂ, ਇਹੀ ਲੱਗਿਆ ਜੀ, ਹੋਰ ਕੋਈ ਕਮੀ ਨਹੀਂ ਹੈਗੀ।
ਚਲੋ ਖੈਰ, ਇਹ ਅਸਲ 'ਚ ਮਸਲਾ ਇਹ ਹੁੰਦਾ ਮਨੀ। ਠੀਕ ਹੈ,
ਬਾਕੀ ਸਾਰਾ ਸਟਾਫ ਬਹੁਤ ਪੋਲਾਈਟ ਹੈ ਜੀ, ਜਿਹੜੀ ਵੀ ਗੱਲ ਆਪਾਂ ਪੁੱਛਦੇ ਹਾਂ ਪੂਰੀ ਜਾਣਕਾਰੀ ਦਿੰਦੇ ਨੇ, ਬਹੁਤ ਵਧੀਆ ਤਸੱਲੀ ਹੋਈ ਹੈ ਜੀ ਕੰਮ ਤੋਂ
ਚਲੋ ਠੀਕ। ਚਲੋ, ਇਹ ਜਿਹੜਾ ਤੁਹਾਡਾ ਸਵਾਲ ਹੈ ਇੱਕ, ਇਹ ਅਸਲ 'ਚ ਇਹਦਾ ਕਾਰਨ ਇਹ ਹੈ ਕਿਉਂਕਿ ਅਸੀਂ ਸਾਰੇ ਪੰਜਾਬ 'ਚ ਹੀ ਸਿਸਟਮ ਲਾਉਂਦੇ ਹਾਂ, ਆਪਰੇਟ ਅਸੀਂ ਰਾਜਪੁਰੇ ਤੋਂ ਕਰਦੇ ਹਾਂ।
ਜੀ। ਓਕੇ ਜੀ।
ਸੋ ਰਾਤ ਨੂੰ ਵੀ ਲੇਟ ਉੱਠ ਜਾਂਦੇ ਆ ਮੁੰਡੇ, ਤੇ ਸਵੇਰੇ ਫੇਰ ਵਿਚਾਰੇ ਸਾਝਰੇ ਹੋਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਜੀ ਜੀ ਹਾਂ, ਹਾਂਜੀ ਹਾਂ,
ਫਿਰ 2 ਘੰਟੇ ਸਾਡਾ ਇੱਥੋਂ ਰਸਤਾ ਹੀ ਹੈ। ਅੱਜ ਵੀ ਸਵੇਰੇ ਅਸੀਂ 8 ਵਜੇ ਚੱਲੇ ਸੀ ਉੱਥੋਂ, 8 ਵਜੇ ਚੱਲੇ ਤਾਂ 10 ਵਜੇ ਤੁਹਾਡੇ ਕੋਲ ਲਗਭਗ ਪਹੁੰਚ ਗਏ ਸੀ, ਹੈ ਨਾ।
ਹਾਂਜੀ ਹਾਂ, ਆ ਗਏ ਸੀ।
ਸੋ ਤਾਂ ਕਰਕੇ ਲੇਟ ਫੇਟ ਜ਼ਰੂਰ ਹੋ ਜਾਂਦੇ ਆ, ਤੇ ਪਰ ਸਾਡੇ ਕੰਮ 'ਚ ਕੋਈ ਤੁਹਾਨੂੰ ਕਮੀ ਮਿਲੂਗੀ ਨਹੀਂ, ਹੈ ਨਾ।
ਹਾਂਜੀ ਹਾਂ,
ਚਲੋ ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਕਿਸਾਨ ਵੀਰੋ, ਇਹ ਸੀ ਮਨੀ ਮੇਰੇ ਨਾਲ, ਜਿਹੜੇ ਓਨਰ ਨੇ, ਮਾਲਕ ਨੇ ਇਸ ਪੰਪ ਦੇ। ਪਾਣੀ ਇੱਕ ਵਾਰ ਤੁਹਾਨੂੰ ਫੇਰ ਤੋਂ ਦਿਖਾ ਦਿੰਦਾ, 2.5 ਇੰਚ ਦਾ ਪ੍ਰੈਸ਼ਰ, ਜਿਵੇਂ ਇਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਨਹੀਂ ਸੀਗੀ ਉਹ, ਕਿਉਂਕਿ ਇਹਨਾਂ ਨੇ ਜੋ ਵੀਡੀਓ ਦੇਖਿਆ ਉਹ 'ਚ ਢਿੱਲੇ ਜਿਹੇ ਪ੍ਰੈਸ਼ਰ ਹੁੰਦੇ ਨੇ, ਪਰ ਇਹ ਕਹਿੰਦੇ ਵੀ ਸਾਡੀ ਉਮੀਦ ਨਾਲੋਂ ਵੱਧ ਪਾਣੀ ਆ। ਸੋ ਜੇ ਤੁਸੀਂ ਵੀ ਕੋਈ ਸਿਸਟਮ ਸਾਡੇ ਕੋਲ ਲਾਉਣਾ ਜਾਂ ਸਿਸਟਮ ਤੁਹਾਡਾ ਕੋਈ ਲੱਗਿਆ ਹੋਇਆ, ਤੁਸੀਂ ਉਹਨੂੰ ਰਿਪੇਅਰ ਕਰਾਉਣਾ ਚਾਹੋ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਸਾਡੇ ਸਕਰੀਨ ਦੇ ਉੱਤੇ ਚੱਲ ਰਹੇ ਨੇ, ਉਹਨਾਂ ਨੰਬਰਾਂ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਮਿਲਦੇ ਹਾਂ ਕਿਸੇ ਹੋਰ ਨਵੀਂ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।